ਨਮਸਕਾਰ ਦੋਸਤੋ, ਸੈਕੰਡ ਪਾਰਟ ਜਿਹੜਾ ਅਸੀਂ ਚੋਣ ਵਿਸ਼ਲੇਸ਼ਣ ਕਰਦੇ ਪਏ ਸੀਗੇ, ਕਿਉਂਕਿ ਕੁਝ ਮਹੱਤਵਪੂਰਨ ਜ਼ਿਲ੍ਹੇ ਜਿਹੜੇ ਸੀ ਉਹ ਕੁਝ ਤਕਨੀਕੀ ਕਾਰਨਾਂ ਕਰਕੇ ਉਸ ਦੇ ਵਿੱਚੋਂ ਰਹਿ ਗਏ ਸੀਗੇ। ਸੋ ਅਸੀਂ ਉਹਨਾਂ ਜ਼ਿਲ੍ਹਿਆਂ ਦਾ ਜਿਹੜਾ ਹੁਣ ਵਿਸ਼ਲੇਸ਼ਣ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਮਹੱਤਵਪੂਰਨ ਜ਼ਿਲ੍ਹੇ ਜਿਹੜੇ ਸਾਡੇ ਰਹਿ ਗਏ ਸੀ, ਉਹਦੇ ਵਿੱਚ ਫਿਰੋਜ਼ਪੁਰ ਜਿਹੜਾ ਅਗਲਾ ਜ਼ਿਲ੍ਹਾ ਅਸੀਂ ਹੁਣ ਡਿਸਕਸ ਕਰਦੇ ਹਾਂ। ਫਿਰੋਜ਼ਪੁਰ ਤੋਂ ਚਾਰ ਉਮੀਦਵਾਰ ਜਿਹੜੇ ਮੈਦਾਨ ਦੇ ਵਿੱਚ ਮਹੱਤਵਪੂਰਨ ਤੌਰ ਤੇ ਸੀਗੇ, ਉਹਨਾਂ ਵਿੱਚ ਜਗਦੀਪ ਸਿੰਘ ਕਾਕਾ ਆਪ ਪਾਰਟੀ, ਨਰਦੇਵ ਸਿੰਘ ਬੌਬੀ ਮਾਨ ਸ਼੍ਰੋਮਣੀ ਅਕਾਲੀ ਦਲ, ਰਾਣਾ ਗੁਰਮੀਤ ਸਿੰਘ ਸੋਢੀ ਜੋ ਕਿ ਕਾਂਗਰਸ ਤੋਂ ਸ਼ਿਫਟ ਹੋ ਕੇ ਭਾਰਤੀ ਜਨਤਾ ਪਾਰਟੀ ਵਿੱਚ ਆਏ, ਸੋ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀਗੇ, ਔਰ ਨਾਲ ਸ਼ੇਰ ਸਿੰਘ ਘੁਬਾਇਆ ਜੋ ਕਿ ਕਾਂਗਰਸ ਦੇ ਪੁਰਾਣੇ ਉਮੀਦਵਾਰ ਸੀ। ਸੋ ਇਸ ਜਗ੍ਹਾ ਦਾ ਜੋ ਸਰਵੇ ਰਿਪੋਰਟ ਨਜ਼ਰ ਆ ਰਹੀ ਹੈ, ਉਹਦੇ ਵਿੱਚ ਕਾਂਗਰਸ ਔਰ ਬੀਜੇਪੀ ਦੇ ਵਿੱਚ ਕਾਫੀ ਕੜੀ ਟੱਕਰ ਜਿਹੜੀ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਸੋ ਦੇਖਦੇ ਹਾਂ ਕੱਲ੍ਹ ਨਤੀਜੇ ਕੀ ਹੋਣਗੇ। ਗੁਰਦਾਸਪੁਰ ਜਿਹੜਾ ਜ਼ਿਲ੍ਹਾ ਹੈ, ਇਹ ਭਾਰਤੀ ਜਨਤਾ ਪਾਰਟੀ ਦਾ ਬਹੁਤ ਮਹੱਤਵਪੂਰਨ ਜ਼ਿਲ੍ਹਾ ਇਹਨੂੰ ਕਹਿ ਸਕਦੇ ਹਾਂ। ਇਸ ਜ਼ਿਲ੍ਹੇ ਦੇ ਵਿੱਚ ਅਗਰ ਭਾਰਤੀ ਜਨਤਾ ਪਾਰਟੀ ਨੇ ਆਪਣੀ ਜ਼ਮੀਨ ਬਣਾਈ ਸੀ ਤਾਂ ਉਸ ਦੇ ਵਿੱਚ ਵਿਨੋਦ ਖੰਨਾ ਦਾ ਬਹੁਤ ਵੱਡਾ ਰੋਲ ਸੀਗਾ। ਵਿਨੋਦ ਖੰਨਾ ਨੇ ਇਸ ਏਰੀਏ ਵਿੱਚ ਬਹੁਤ ਜ਼ਿਆਦਾ ਕੰਮ ਕੀਤਾ ਔਰ ਭਾਰਤੀ ਜਨਤਾ ਪਾਰਟੀ ਨੂੰ ਇੱਕ ਮਹੱਤਵਪੂਰਨ ਐਜ ਤੇ ਲੈ ਕੇ ਆਂਦਾ। ਲੇਕਿਨ ਲਾਸਟ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਨੇ ਇੱਕ ਸੈਲੀਬ੍ਰਿਟੀ ਸਟਾਰ ਸਨੀ ਦਿਓਲ ਨੂੰ ਇੱਥੇ ਮੈਦਾਨ ਵਿੱਚ ਉਤਾਰਿਆ। ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ, ਲੇਕਿਨ ਸਨੀ ਦਿਓਲ ਨੇ ਲੋਕਾਂ ਨੂੰ ਬਹੁਤ ਜ਼ਿਆਦਾ ਡਿਸਅਪੁਆਇੰਟ ਕੀਤਾ ਔਰ ਗੁਰਦਾਸਪੁਰ ਦੇ ਵਿੱਚ ਆਪਣੇ ਹਲਕੇ ਦੀ ਸਾਰ ਨਹੀਂ ਲਈ। ਅਸੀਂ ਕਹਿ ਸਕਦੇ ਹਾਂ ਕਿ ਮੁੜ ਕੇ ਗੁਰਦਾਸਪੁਰ ਦੇ ਵਿੱਚ ਆਣਾ ਵਿਚਰਨਾ ਉਹਨਾਂ ਨੇ ਮੁਨਾਸਿਬ ਨਹੀਂ ਸਮਝਿਆ, ਜਿਸ ਕਰਕੇ ਲੋਕਾਂ ਵਿੱਚ ਬੜੀ ਨਿਰਾਸ਼ਾ ਔਰ ਲੋਕੀ ਕਿਸੇ ਵੀ ਸਟਾਰ ਨੂੰ ਹੁਣ ਸ਼ਾਇਦ ਓਨੀ ਤਰਜੀਹ ਨਹੀਂ ਦੇਣਗੇ ਜਿਸ ਤਰ੍ਹਾਂ ਸਨੀ ਦਿਓਲ ਨੂੰ ਇਸ ਲੈਵਲ ਦੇ ਉੱਤੇ ਪੰਜਾਬ ਵਿੱਚ ਮਿਲੀ ਸੀ। ਸੋ ਇਸ ਵਾਰ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਰਿਪਲੇਸ ਕਰਕੇ ਦਿਨੇਸ਼ ਬੱਬੂ, ਜੋ ਕਿ ਸਾਬਕਾ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਰਹੇ, ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ ਔਰ ਉਹਨਾਂ ਦੇ ਸਾਹਮਣੇ ਅਮਨ ਸ਼ੇਰ ਸਿੰਘ ਕਲਸੀ ਆਪ ਪਾਰਟੀ ਵੱਲੋਂ, ਸੁਖਵਿੰਦਰ ਰੰਧਾਵਾ ਜੋ ਕਿ ਡਿਪਟੀ ਸੀਐਮ ਪੰਜਾਬ ਦੇ ਰਹੇ ਕਾਂਗਰਸ ਪਾਰਟੀ ਵੱਲੋਂ, ਉਹ ਉਮੀਦਵਾਰ ਨੇ, ਔਰ ਦਲਜੀਤ ਚੀਮਾ ਸ਼੍ਰੋਮਣੀ ਅਕਾਲੀ ਦਲ ਤੋਂ। ਸ਼੍ਰੋਮਣੀ ਅਕਾਲੀ ਦਲ ਨੇ ਬਹੁਤ ਹੀ ਇੱਕ ਕਿਸਮ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਕੋਈ ਉਮੀਦਵਾਰ ਨਹੀਂ ਮਿਲਦਾ ਤੇ ਆਪਣੇ ਕਿਸੇ ਬੰਦੇ ਨੂੰ ਮੈਦਾਨ ਵਿੱਚ ਉਤਾਰਤਾ ਜਾਏ, ਸੋ ਇੱਕ ਅਹਿਮ ਸ਼ਖਸੀਅਤ ਨੂੰ ਇੱਥੋਂ ਮੈਦਾਨ ਵਿੱਚ ਉਤਾਰਤਾ। ਲੇਕਿਨ ਚੂੰਕਿ ਉਸ ਜਗ੍ਹਾ ਦੇ ਉੱਤੇ ਅਕਾਲੀ ਦਲ ਦੇ ਬਹੁਤ ਸਾਰੇ ਫੈਕਸ਼ਨਸ ਹੈਗੇ, ਜਿਨ੍ਹਾਂ ਵਿੱਚ ਅਸੀਂ ਕਹਿ ਸਕਦੇ ਸੁੱਚਾ ਸਿੰਘ ਲੰਗਾਹ, ਸੋ ਉਹ ਇੱਕ ਅਕਾਲੀ ਦਲ ਨੇ ਚਾਹੇ ਉਹਨਾਂ ਨੂੰ ਬਾਹਰ ਕੱਢਿਆ ਹੋਇਆ, ਲੇਕਿਨ ਉਹ ਆਪਣੇ ਆਪ ਨੂੰ ਅਕਾਲੀ ਦਲ ਦੇ ਵਿੱਚ ਸਮਝਦੇ ਔਰ ਉਹਨਾਂ ਨੇ ਵੀ ਕਾਫੀ ਮਹੱਤਵਪੂਰਨ ਰੈਲੀਆਂ ਜਿਹੜੀਆਂ ਕੀਤੀਆਂ, ਲੇਕਿਨ ਉਹ ਅਕਾਲੀ ਦਲ ਨੂੰ ਕਨਵਰਟ ਸ਼ਾਇਦ ਨਹੀਂ ਹੋਣਗੀਆਂ। ਮੁਕਾਬਲਾ ਅਸੀਂ ਕਹਿ ਸਕਦੇ ਹਾਂ ਕਿ ਸ਼ੈਰੀ ਕਲਸੀ ਜੋ ਕਿ ਆਪ ਪਾਰਟੀ ਦੇ ਉਮੀਦਵਾਰ ਨੇ ਔਰ ਸੁਖਜਿੰਦਰ ਰੰਧਾਵਾ ਜੋ ਕਿ ਕਾਂਗਰਸ ਦੇ ਨੇ, ਇਹਨਾਂ ਦੇ ਨਾਲ ਨਾਲ ਤੀਸਰੀ ਐਂਟਰੀ ਜਿਹੜੀ ਹੈ ਦਿਨੇਸ਼ ਬੱਬੂ ਦੀ ਹੈ। ਸੋ ਤਿੰਨਾਂ ਵਿੱਚ ਮੋਟੇ ਤੌਰ ਤੇ ਮੁਕਾਬਲਾ ਦੇਖਣ ਨੂੰ ਮਿਲ ਰਿਹਾ ਔਰ ਇਹ ਕਿਆਸ ਅਰਾਈਆਂ ਲਗਾਈਆਂ ਜਾ ਰਹੀਆਂ ਕਿ ਸੁਖਜਿੰਦਰ ਰੰਧਾਵਾ ਲਿਟਲ ਐਜ ਤੇ ਅਪ ਜਿਹੜੇ ਇਸ ਇਲਾਕੇ ਵਿੱਚ ਸਾਨੂੰ ਦੇਖਣ ਨੂੰ ਆ ਰਹੇ, ਸ਼ਾਇਦ ਇਹ ਸੀਟ ਕਾਂਗਰਸ ਦੇ ਖਾਤੇ ਵਿੱਚ ਜਾਏਗੀ। ਅਗਲੀ ਸੀਟ ਜਿਹੜੀ ਹੈ ਜਲੰਧਰ। ਜਲੰਧਰ ਬਹੁਤ ਮਹੱਤਵਪੂਰਨ ਗੜ੍ਹ ਰਿਹਾ। ਸੋ ਅਸੀਂ ਦੇਖ ਰਹੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਦਲ ਬਦਲੀਆਂ ਬਹੁਤ ਜ਼ਿਆਦਾ ਹੋਈਆਂ। ਸੁਸ਼ੀਲ ਕੁਮਾਰ ਰਿੰਕੂ, ਜੋ ਕਿ ਪਿਛਲਾ ਇਲੈਕਸ਼ਨ ਆਪ ਪਾਰਟੀ ਵੱਲੋਂ ਲੜੇ ਸੀ, ਇਸ ਇਲੈਕਸ਼ਨ ਤੋਂ ਐਨ ਪਹਿਲਾਂ ਉਹਨਾਂ ਨੇ ਅਸਤੀਫਾ ਦੇ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਉਮੀਦਵਾਰ ਵੀ ਬਣੇ ਔਰ ਸਾਰਿਆਂ ਨੂੰ ਚੌਂਕਾ ਦਿੱਤਾ। ਔਰ ਉਹਨਾਂ ਦੇ ਨਾਲ ਨਾਲ ਸ਼ੀਤਲ ਅੰਗੁਰਾਲ, ਜੋ ਕਿ ਐਮਐਲਏ ਸੀਗੇ ਜਲੰਧਰ ਵੈਸਟ ਤੋਂ, ਉਹ ਵੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਿਲ ਹੋਏ, ਜਿਨ੍ਹਾਂ ਦਾ ਬੀਤੇ ਕੱਲ੍ਹ ਕਾਫੀ ਜ਼ਿਆਦਾ ਅਸੀਂ ਡਰਾਮਾ ਜਿਹੜਾ ਸਾਨੂੰ ਇੱਕ ਕਿਸਮ ਨਾਲ ਦੇਖਣ ਨੂੰ ਮਿਲਿਆ ਕਿ ਉਹਨਾਂ ਦਾ ਅਸਤੀਫਾ ਜਿਹੜਾ ਉਹਨਾਂ ਨੇ ਵਿਡਰਾਅ ਕਰਨ ਦੀ ਐਪਲੀਕੇਸ਼ਨ ਦਿੱਤੀ ਕੁਲਤਾਰ ਸਿੰਘ ਸੰਧਵਾਂ ਨੂੰ। ਅੱਜ ਕੁਲਤਾਰ ਸਿੰਘ ਸੰਧਵਾਂ ਨੇ ਉਹਨਾਂ ਨੂੰ ਆਪਣੇ ਆਫਿਸ ਬੁਲਾਇਆ ਸੀਗਾ ਔਰ ਕੱਲ੍ਹ ਉਹਨਾਂ ਨੇ, ਸ਼ੀਤਲ ਅੰਗੁਰਾਲ ਨੇ ਆਪਣੇ ਟਵਿੱਟਰ ਹੈਂਡਲ ਤੋਂ, ਆਪਣੇ ਪੋਸਟ ਤੋਂ ਨਰਿੰਦਰ ਮੋਦੀ ਹੋਣਾਂ ਦੀਆਂ ਫੋਟੋਗ੍ਰਾਫਸ ਹਟਾ ਦਿੱਤੀਆਂ ਸੀ, ਲੇਕਿਨ ਕੱਲ੍ਹ ਸ਼ਾਮ ਪੈਂਦੇ ਪੈਂਦੇ ਦੁਬਾਰਾ ਰਿੰਕੂ ਹੋਣਾਂ ਦੇ ਨਾਲ ਆਪਣੀਆਂ ਫੋਟੋ ਫਿਰ ਅਪਲੋਡ ਕੀਤੀਆਂ। ਔਰ ਅੱਜ ਹੁਣੇ ਹੁਣੇ ਜੋ ਸਮਾਚਾਰ ਮਿਲਿਆ ਕਿ ਸ਼ੀਤਲ ਅੰਗੁਰਾਲ ਦਾ ਅਸਤੀਫਾ ਕੁਲਤਾਰ ਸਿੰਘ ਸੰਧਵਾਂ ਵੱਲੋਂ ਸਵੀਕਾਰ ਕਰ ਲਿਆ ਗਿਆ, ਕਿਉਂਕਿ ਇੰਨੇ ਦਿਨਾਂ ਤੱਕ ਉਹ ਸਵੀਕਾਰ ਨਹੀਂ ਸੀ ਹੋਇਆ, ਲੇਕਿਨ ਅੱਜ ਸਵੀਕਾਰ ਹੋ ਗਿਆ। ਸੋ ਹੁਣ ਜਲੰਧਰ ਵੈਸਟ ਦਾ ਇਲੈਕਸ਼ਨ ਦੁਬਾਰਾ ਹੋਏਗਾ ਔਰ ਜਲੰਧਰ ਵੈਸਟ ਦੇ ਲੋਕ ਆਪਣੇ ਉਮੀਦਵਾਰ ਨੂੰ ਚੁਣਨਗੇ। ਹੁਣ ਇਹ ਵੀ ਬੜਾ ਮਹੱਤਵਪੂਰਨ ਹੋਏਗਾ ਕਿ ਲੋਕ ਇੰਨੇ ਜ਼ਿਆਦਾ ਕਨਫਿਊਜ਼ਡ ਬੰਦੇ ਨੂੰ ਦੁਬਾਰਾ ਐਮਐਲਏ ਬਣਾਉਂਦੇ ਆ ਜਾਂ ਨਹੀਂ ਬਣਾਉਂਦੇ। ਸੋ ਇਹ ਵੀ ਇੱਕ ਬੜਾ ਦੇਖਣ ਵਾਲਾ ਔਰ ਦਿਲਚਸਪ ਜਿਹੜਾ ਰਹਿਣ ਵਾਲਾ। ਸੋ ਜਲੰਧਰ ਦੇ ਵਿੱਚ ਮੁਕਾਬਲਾ ਚਰਨਜੀਤ ਸਿੰਘ ਚੰਨੀ, ਜੋ ਕਿ ਕਾਂਗਰਸ ਦੇ ਸੀਐਮ ਫੇਸ ਰਹੇ, ਸੀਐਮ ਦੇ ਕੈਂਡੀਡੇਟ ਰਹੇ ਔਰ ਸੀਐਮ ਸੀਗੇ ਪੰਜਾਬ ਦੇ, ਔਰ ਨਾਲ ਪਵਨ ਟੀਨੂ, ਜੋ ਕਿ ਅਸੀਂ ਕਹਿ ਸਕਦੇ ਹਾਂ ਕਿ ਇੱਕ ਮਹੱਤਵਪੂਰਨ ਚਿਹਰਾ ਅਕਾਲੀ ਦਲ ਦਾ, ਉਹ ਸ਼ਿਫਟ ਹੋ ਕੇ ਆਪ ਦੇ ਵਿੱਚ ਚਲਾ ਗਿਆ ਔਰ ਆਪ ਤੋਂ ਉਹਨਾਂ ਨੇ ਕੰਟੈਸਟ ਕੀਤਾ। ਮੋਹਿੰਦਰ ਸਿੰਘ ਕੇਪੀ, ਜੋ ਕਿ ਕਾਂਗਰਸ ਦੇ ਵਿੱਚ ਬਹੁਤ ਲੰਬਾ ਅਰਸੇ ਰਹੇ, ਉਹ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਤੋਂ। ਸੋ ਕਾਫੀ ਦਲ ਬਦਲੀਆਂ ਜਿਹੜੀਆਂ ਦੇਖਣ ਨੂੰ ਮਿਲੀਆਂ। ਤਿੰਨੇ ਹੀ ਕੈਂਡੀਡੇਟ ਅਲੱਗ-ਅਲੱਗ ਪਾਰਟੀਆਂ ਨੂੰ ਬਿਲੋਂਗ ਕਰਦੇ ਸੀਗੇ, ਚਰਨਜੀਤ ਸਿੰਘ ਚੰਨੀ ਤੋਂ ਇਲਾਵਾ। ਸੋ ਸੁਸ਼ੀਲ ਕੁਮਾਰ ਰਿੰਕੂ ਭਾਰਤੀ ਜਨਤਾ ਪਾਰਟੀ, ਚੰਨੀ ਕਾਂਗਰਸ ਔਰ ਪਵਨ ਟੀਨੂ ਆਪ ਔਰ ਇਹਨਾਂ ਦੇ ਨਾਲ ਮਹਿੰਦਰ ਕੇਪੀ ਸ਼੍ਰੋਮਣੀ ਅਕਾਲੀ ਦਲ। ਲੇਕਿਨ ਇਸ ਸੀਟ ਦੇ ਉੱਤੇ ਬਿਲਕੁਲ ਸਪਸ਼ਟ ਮੈਂਡੇਟ ਜਿਹੜਾ ਉਹ ਨਜ਼ਰ ਆ ਰਿਹਾ ਕਿ ਚਰਨਜੀਤ ਸਿੰਘ ਚੰਨੀ ਇਹ ਸੀਟ ਜਿਹੜੀ ਕਾਂਗਰਸ ਦੀ ਕਲੀਅਰ ਕਰਦੇ ਹੋਏ ਨਜ਼ਰ ਆ ਰਹੇ। ਲਾਸਟ ਜਿਹੜਾ ਡਿਸਟ੍ਰਿਕਟ ਪੰਜਾਬ ਦਾ ਇੱਕ ਮਹੱਤਵਪੂਰਨ ਹੈ ਹੁਸ਼ਿਆਰਪੁਰ। ਸੋ ਹੁਸ਼ਿਆਰਪੁਰ ਦੇ ਵਿੱਚ ਮੁਕਾਬਲਾ ਬੜਾ ਦਿਲਚਸਪ ਹੈ ਕਿ ਇੱਥੇ ਉਮੀਦਵਾਰ ਜਿਹੜੇ ਆ ਉਹ ਰਾਜਕੁਮਾਰ ਚੱਬੇਵਾਲ, ਜੋ ਕਿ ਕਾਂਗਰਸ ਦੇ ਵਿੱਚ ਇੱਕ ਬਹੁਤ ਸਟਾਰ ਕੰਪੇਨਰ ਵੀ ਰਹੇ ਕਿਸੇ ਵੇਲੇ, ਉਹ ਸ਼ਿਫਟ ਹੋ ਕੇ ਆਪ ਦੇ ਵਿੱਚ ਚਲੇ ਗਏ। ਆਪ ਦੇ ਵੱਲੋਂ ਉਹਨਾਂ ਨੇ ਮੁਕਾਬਲਾ ਲੜਿਆ। ਔਰ ਦੂਸਰੇ ਪਾਸੇ ਜਾਮਨੀ ਗੋਮਰ, ਜੋ ਕਿ ਪਹਿਲੇ ਆਪ ਦੇ ਵਿੱਚ ਹੁੰਦੇ ਸੀ, ਉਹ ਸ਼ਿਫਟ ਹੋ ਕੇ ਕਾਂਗਰਸ ਵਿੱਚ ਆ ਗਏ। ਸੋ ਉਹਨਾਂ ਵੱਲੋਂ ਦੋਨੇ ਉਲਟ-ਪੁਲਟ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟ ਬਣ ਕੇ ਆਏ ਸਾਹਮਣੇ। ਔਰ ਨਾਲ ਦੀ ਨਾਲ ਸੋਮ ਪ੍ਰਕਾਸ਼ ਜੀ, ਇਹਨਾਂ ਦੀ ਧਰਮ ਪਤਨੀ ਅਨੀਤਾ ਸੋਮ ਪ੍ਰਕਾਸ਼ ਨੂੰ ਟਿਕਟ ਦਿੱਤੀ ਗਈ, ਕਿਉਂਕਿ ਸੋਮ ਪ੍ਰਕਾਸ਼ ਜੀ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਪਰਿਵਾਰ ਵੱਲੋਂ ਹੀ ਇਹ ਟਿਕਟ ਜਿਹੜੀ ਹੈ ਉਹ ਕੀਤੀ ਗਈ। ਔਰ ਚੌਥਾ ਕੈਂਡੀਡੇਟ ਹੁਸ਼ਿਆਰਪੁਰ ਦਾ ਸੋਹਣ ਸਿੰਘ ਠੰਡਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਤੌਰ ਤੇ। ਚਾਰੋਂ ਨੇਤਾ ਬੜੇ ਕਦਾਵਰ ਨੇਤਾ। ਹੁਸ਼ਿਆਰਪੁਰ ਕਾਫੀ ਲੰਬੇ ਸਮੇਂ ਤੋਂ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਿਆ ਹੋਇਆ ਜ਼ਿਲ੍ਹਾ ਰਿਹਾ। ਸੋ ਭਾਰਤੀ ਜਨਤਾ ਪਾਰਟੀ ਦੇ ਇੱਥੇ ਪਹਿਲੇ ਵਿਜੇ ਸਾਂਪਲਾ, ਅਵਿਨਾਸ਼ ਰਾਏ ਖੰਨਾ ਔਰ ਉਸ ਤੋਂ ਬਾਅਦ ਵਿਜੇ ਸਾਂਪਲਾ ਜੀ, ਵਿਜੇ ਸਾਂਪਲਾ ਤੋਂ ਬਾਅਦ ਅਸੀਂ ਕਹਿ ਸਕਦੇ ਹਾਂ ਕਿ ਸੋਮ ਪ੍ਰਕਾਸ਼ ਜੀ, ਇਹ ਦੋਨੇ ਹੀ 5-5 ਸਾਲ ਲਈ ਮੰਤਰੀ ਰਹੇ ਭਾਰਤ ਸਰਕਾਰ ਦੇ ਵਿੱਚ। ਹਾਲਾਂਕਿ ਇਹਨਾਂ ਤੋਂ ਐਕਸਪੈਕਟੇਸ਼ਨਸ ਜਿਹੜੀਆਂ ਸੀ ਜ਼ਿਲ੍ਹੇ ਵਾਈਜ਼ ਕੰਮ ਵਾਸਤੇ, ਵਿਕਾਸ ਦੇ ਕਾਰਜਾਂ ਵਾਸਤੇ ਬਹੁਤ ਜ਼ਿਆਦਾ ਸੀ। ਕੁਛ ਫੈਕਟਰਸ ਵੀ ਇਹਨਾਂ ਦੇ ਕੰਮਕਾਜ ਵੀ ਜਿਹੜੇ ਜ਼ਰੂਰ ਰਹਿਣਗੇ ਕਿ ਸੋਮ ਪ੍ਰਕਾਸ਼ ਜੀ ਦਾ ਪਿਛਲਾ 5 ਸਾਲ ਦਾ ਕਾਰਜਕਾਲ ਕਿਹੋ ਜਿਹਾ ਰਿਹਾ, ਲੋਕਾਂ ਨੇ ਉਸ ਉੱਤੇ ਵੀ ਕੁਛ ਮੈਂਡੇਟ ਦਿੱਤਾ। ਇਸ ਸੀਟ ਦੇ ਉੱਤੇ ਚੂੰਕਿ ਇਸ ਵਾਰ ਅਗਰ ਪ੍ਰਾਈਮ ਮਿਨਿਸਟਰ ਜੀ ਨੇ ਰੈਲੀ ਵੀ ਕੀਤੀ ਹੁਸ਼ਿਆਰਪੁਰ ਦੇ ਵਿੱਚ, ਉਸ ਦਾ ਇੰਪੈਕਟ ਵੀ ਕੁਛ ਹੋਏਗਾ। ਫਗਵਾੜਾ, ਪਾਰਟਿਕੂਲਰਲੀ ਮੁਕੇਰੀਆਂ ਏਰੀਆ ਔਰ ਦਸੂਹਾ ਦਾ ਕੁਛ ਏਰੀਆ ਜਿਹੜਾ ਉਹ ਸੋਮ ਪ੍ਰਕਾਸ਼ ਜੀ ਨੂੰ ਕਾਫੀ ਮਹੱਤਵਪੂਰਨ ਰੂਪ ਦੇ ਵਿੱਚ ਜਿਹੜੀ ਇਹਦੀ ਵੋਟ ਜਿਹੜੀ ਆ ਉਹ ਜ਼ਰੂਰ ਜਾਏਗੀ। ਹੁਸ਼ਿਆਰਪੁਰ ਸੈਂਟਰਲ ਜਿਹੜਾ ਹੈ ਉਹ ਵੀ ਹੁਸ਼ਿਆਰਪੁਰ ਸੈਂਟਰਲ ਤੋਂ ਸੋਮ ਪ੍ਰਕਾਸ਼ ਜੀ ਵੋਟ ਜਿਹੜੀ ਲੈ ਰਹੇ ਆ। ਸੋ ਅਗਰ ਇਹ ਵੋਟ ਜਿਹੜੀ ਹੈ ਇੱਕ ਮੁਸ਼ਤ ਇਹਨਾਂ ਨੂੰ ਪੈ ਜਾਂਦੀ ਹੈ ਤਾਂ ਫਿਰ ਸੋਮ ਪ੍ਰਕਾਸ਼ ਜੀ ਇਹ ਸੀਟ ਕਲੀਅਰ ਕਰਦੇ ਆ। ਔਰ ਦੂਜੇ ਪਾਸੇ ਰਾਜਕੁਮਾਰ ਹੋਣਾਂ ਦੇ ਪਲੱਸ ਪੁਆਇੰਟ ਦੀ ਗੱਲ ਕਰੀਏ ਤਾਂ ਯੰਗ ਚਿਹਰਾ ਨੇ ਔਰ ਇਹਨਾਂ ਨੇ ਪਾਰਟੀ ਸ਼ਿਫਟ ਕਰਕੇ ਆਏ, ਲੇਕਿਨ ਇਹਨਾਂ ਦੇ ਕੋਲ ਕਾਫੀ ਰਸੂਖ ਆ ਔਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਚਾਰ MLA ਆਪ ਦੇ ਹੈ, ਸੱਤਾਧਾਰੀ ਧਿਰ ਹੈ। ਸੋ ਇਹਨਾਂ ਦੇ ਵੀ ਚਾਂਸਸ, ਕਿਉਂਕਿ ਦਸੂਹਾ ਪਾਰਟਿਕੂਲਰ ਦੀ ਗੱਲ ਕਰੀਏ ਤਾਂ ਅਸੀਂ ਦਸੂਹਾ ਦੇ MLA Karamvir ਘੁੰਮਣ ਹੋਣਾਂ ਨੇ ਬਹੁਤ ਜ਼ਿਆਦਾ ਕਨਵੈਸਿੰਗ ਇਹਨਾਂ ਵਾਸਤੇ ਕੀਤੀ, ਬੜਾ ਜ਼ੋਰ ਲਗਾਇਆ। ਔਰ ਇਹ ਵੀ ਹੁਸ਼ਿਆਰਪੁਰ ਦੇ ਦਸੂਹਾ ਦੇ ਕੰਢੀ ਬੈਲਟ ਦੇ ਵਿੱਚ ਇਹ ਵੀ ਸੁਣਨ ਨੂੰ ਮਿਲਿਆ ਕਿ ਲੋਕਾਂ ਨੇ ਆਪ ਦੇ ਨਾਲੋਂ ਕਰਮਵੀਰ ਘੁੰਮਣ ਹੋਣਾਂ ਨੂੰ ਵੋਟਾਂ ਪਾਈਆਂ। ਸੋ ਆਪ ਪਾਰਟੀ ਨੂੰ ਵੋਟ ਦੀ ਬਜਾਏ ਪਰਸਨਲ ਰਸੂਖ ਜਿਹੜਾ ਕਰਮਵੀਰ ਘੁੰਮਣ ਹੋਣਾਂ ਦਾ, ਉਹ ਬੜਾ ਇਹਦੇ ਵਿੱਚ ਮਾਇਨੇ ਰੱਖਿਆ। ਸੋ ਇਹਨਾਂ ਵਿੱਚ ਬਹੁਤ ਕਲੋਜ਼ ਫਾਈਟ ਹੈ। ਔਰ ਤੀਸਰਾ ਇਹਦੇ ਵਿੱਚ ਐਂਟਰੀ ਜਾਮਨੀ ਗੋਮਰ ਦੀ ਹੈ। ਟ੍ਰੈਡੀਸ਼ਨਲ ਵੋਟ ਬੈਂਕ ਜਿਹੜਾ ਹੈ ਉਹ ਕਾਂਗਰਸ ਦਾ, ਇਹਨਾਂ ਨੂੰ ਵੀ ਮਿਲਦਾ ਨਜ਼ਰ ਆ ਰਿਹਾ ਔਰ ਬਹੁਤ ਸਾਰੇ ਸਰਵੇ ਜਾਮਨੀ ਗੋਮਰ ਨੂੰ ਵੀ ਬਹੁਤ ਐਜ ਦੇ ਉੱਤੇ ਬਰਾਬਰ ਦਿਖਾਉਂਦੇ। ਸੋ ਤਿੰਨਾਂ ਵਿੱਚ ਮੁਕਾਬਲਾ ਜਿਹੜਾ ਇੰਟਰਸਟਿੰਗ ਆ। ਔਰ ਕੱਲ੍ਹ ਲੱਗ ਰਿਹਾ ਕਿ ਅਗਰ ਇਹ ਜਿਹੜੀ ਹਿੰਦੂ ਵੋਟ ਜਿਹਨੂੰ ਅਸੀਂ ਕਹਿ ਸਕਦੇ ਹਾਂ ਜਾਂ ਸਿਟੀਜ਼ ਦੀ ਵੋਟ ਹੈ, ਪ੍ਰਾਈਮ ਮਿਨਿਸਟਰ ਜੀ ਦੀ ਰੈਲੀ ਤੋਂ ਬਾਅਦ ਜੇ ਇਹ ਵੋਟ ਇੱਕ ਮੁਸ਼ਤ ਜਿਹੜੀ ਹੈ ਉਹ ਪੈਂਦੀ ਹੈ ਤਾਂ ਫਿਰ ਸੋਮ ਪ੍ਰਕਾਸ਼ ਜੀ ਇਹ ਸੀਟ ਕਲੀਅਰ ਕਰਦੇ ਆ, ਅਦਰਵਾਈਜ਼ ਇਹਨਾਂ ਵਿੱਚੋਂ ਕੋਈ ਵੀ ਇਹ ਮੁਕਾਬਲਾ ਜਿਹੜਾ ਉਹ ਜਿੱਤ ਸਕਦਾ। ਸੋ ਇਹ ਸੀ ਪੰਜਾਬ ਦਾ ਸਰਵੇ। ਔਰ ਪੰਜਾਬ ਤੋਂ ਇਲਾਵਾ ਇੱਕ ਸੀਟ ਹੋਰ ਹੈ ਚੰਡੀਗੜ੍ਹ ਦੀ। ਚੰਡੀਗੜ੍ਹ ਦੇ ਵਿੱਚ ਦੋ ਬੰਦਿਆਂ ਵਿੱਚ ਮੋਟੇ ਤੌਰ ਤੇ ਮੁਕਾਬਲਾ, ਮਨੀਸ਼ ਤਿਵਾੜੀ ਕਾਂਗਰਸ। ਚੰਡੀਗੜ੍ਹ ਦੇ ਵਿੱਚ ਕਾਂਗਰਸ ਔਰ ਆਪ ਪਾਰਟੀ ਦਾ ਸਮਝੌਤਾ, ਸੋ ਆਪ ਪਾਰਟੀ ਨੇ ਉੱਥੇ ਕੈਂਡੀਡੇਟ ਨਹੀਂ ਦਿੱਤਾ। ਸੋ ਉੱਥੇ ਕੇਜਰੀਵਾਲ ਹੁਣੀ ਮਨੀਸ਼ ਤਿਵਾੜੀ ਨੂੰ ਸਪੋਰਟ ਕਰਦੇ ਨਜ਼ਰ ਆਉਂਦੇ। ਸੋ ਇਹ ਵੀ ਬੜਾ ਦਿਲਚਸਪ ਹੈ ਕਿ ਪੰਜਾਬ 'ਚ ਇੱਕ ਦੂਸਰੇ ਦੇ ਖਿਲਾਫ ਹੈ, ਲੇਕਿਨ ਪੰਜਾਬ ਤੋਂ ਬਾਹਰ ਇਹ ਦੋਨੋਂ ਪਾਰਟੀਆਂ ਇੱਕ ਦੂਸਰੇ ਦਾ ਸਾਥ ਦਿੰਦੀਆਂ ਨਜ਼ਰ ਆ ਰਹੀਆਂ। ਸੋ ਉੱਥੇ ਭਾਰਤੀ ਜਨਤਾ ਪਾਰਟੀ ਦੇ ਬਲਰਾਮ ਜੀ ਦਾਸ ਟੰਡਨ ਜੀ ਦੇ ਸੁਪੁੱਤਰ ਸੰਜੇ ਟੰਡਨ ਜੀ ਉਹ ਉਮੀਦਵਾਰ ਨੇ। ਸੋ ਦੋਨਾਂ ਵਿੱਚ ਬਹੁਤ ਕੜਾ ਮੁਕਾਬਲਾ ਜਿਹੜਾ ਉਹ ਇਸ ਵਾਰ ਦੇਖਣ ਨੂੰ ਮਿਲੇਗਾ। ਸੋ ਦੋਨਾਂ ਵਿੱਚੋਂ ਲੱਗ ਰਿਹਾ ਕਿ ਭਾਰਤੀ ਜਨਤਾ ਪਾਰਟੀ ਲਿਟਲ ਬਿਟ ਐਜ ਦੇ ਉੱਤੇ ਸਾਨੂੰ ਨਜ਼ਰ ਆਉਂਦੀ ਪਈ ਹੈ। ਸੋ ਇਸ ਤਰੀਕੇ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਕੱਲ੍ਹ ਦਾ ਦਿਨ ਕਾਫੀ ਇੰਟਰਸਟਿੰਗ ਹੋਏਗਾ। ਜੋ ਸਾਡਾ ਸਰਵੇ ਮੈਂ ਕਹਿ ਸਕਦਾ, ਉਹਦੇ ਵਿੱਚ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਲੀਡਿੰਗ ਪਾਰਟੀ ਹੋਏਗੀ, 6 ਤੋਂ 7 ਸੀਟਾਂ ਕਾਂਗਰਸ ਪਾਰਟੀ ਲੈ ਕੇ ਜਾਏਗੀ ਔਰ ਦੂਸਰੇ ਨੰਬਰ ਤੇ ਆਪ ਪਾਰਟੀ ਜਿਹੜੀ ਹੈ ਉਹ ਵੀ ਆਪਣੀ ਪਰਫਾਰਮੈਂਸ ਦੇਗੀ ਔਰ ਆਪ ਪਾਰਟੀ 4 ਤੋਂ 6 ਸੀਟਾਂ ਜਿਹੜੀਆਂ ਉਹ ਲੈ ਕੇ ਜਾਣ ਦੀ ਸੰਭਾਵਨਾ ਜਿਹੜੀ ਉਹ ਨਜ਼ਰ ਆਉਂਦੀ ਪਈ ਹੈ। ਔਰ ਤੀਸਰੇ ਨੰਬਰ ਤੇ ਸਰਪ੍ਰਾਈਜ਼ਿੰਗ ਹੈ ਕਿ ਭਾਰਤੀ ਜਨਤਾ ਪਾਰਟੀ, ਜਿਸ ਨੇ ਕਦੀ ਪਹਿਲਾਂ ਪੰਜਾਬ ਦੇ ਵਿੱਚ ਇਕੱਲਿਆਂ ਇਲੈਕਸ਼ਨ ਨਹੀਂ ਲੜਿਆ, ਸੋ ਉਹ ਇਸ ਵਾਰ ਇਕੱਲੇ ਇਲੈਕਸ਼ਨ ਲੜ ਰਿਹਾ ਔਰ ਪੰਜਾਬ ਦੇ ਵਿੱਚ ਬੀਜੇਪੀ 2 ਤੋਂ 3 ਸੀਟਾਂ, ਹਾਲਾਂਕਿ ਬਹੁਤ ਟਾਈਟ ਮਾਰਜਨ ਦੇ ਨਾਲ ਇਹ ਸੀਟਾਂ ਨਿਕਲਣ ਦੇ ਚਾਂਸਸ ਹੈਗੇ, ਕਿਉਂਕਿ ਸਾਰੀਆਂ ਪਾਰਟੀ ਮਲਟੀ ਕਾਰਨਰਡ ਇਲੈਕਸ਼ਨ ਜਿਹੜਾ ਸਾਨੂੰ ਦੇਖਣ ਨੂੰ ਮਿਲਦਾ ਪਿਆ। ਸੋ ਇਹ 2 ਤੋਂ 3 ਸੀਟਾਂ ਭਾਰਤੀ ਜਨਤਾ ਪਾਰਟੀ ਲੈ ਕੇ ਜਾ ਸਕਦੀ। ਇੱਕ ਸੀਟ ਸ਼੍ਰੋਮਣੀ ਅਕਾਲੀ ਦਲ, ਜਿਸ ਤਰ੍ਹਾਂ ਅਸੀਂ ਪਹਿਲੇ ਦੱਸਿਆ ਕਿ ਬਠਿੰਡਾ ਦੀ ਸੀਟ ਦੇ ਚਾਂਸਸ ਜਿਹੜੇ ਆ, ਉਹ ਇੱਕ ਸੀਟ ਜੇ ਉਹ ਨਿਕਲਦੀ ਹੈ ਤੇ ਇੱਕ ਸੀਟ ਸ਼੍ਰੋਮਣੀ ਅਕਾਲੀ ਦਲ ਦੇ ਖਾਤੇ ਜਾਏਗੀ ਔਰ ਇੱਕ ਸੀਟ ਜਿਹੜੀ ਹੈ ਉਹ ਆਜ਼ਾਦ ਉਮੀਦਵਾਰ ਉਹ ਖਡੂਰ ਸਾਹਿਬ ਤੋਂ ਅੰਮ੍ਰਿਤਪਾਲ ਜੀ ਲੈ ਕੇ ਜਾ ਸਕਦੇ। ਸੋ ਇਸ ਤਰੀਕੇ ਦੇ ਨਾਲ ਪੰਜਾਬ ਦੇ ਸਮੀਕਰਨ ਜਿਹੜੇ ਆ ਰਹਿਣ ਦੀ ਸੰਭਾਵਨਾ। ਦੇਖਦੇ ਹਾਂ ਕੱਲ੍ਹ ਕਿਸ ਤਰੀਕੇ ਦੇ ਨਾਲ ਇਹ ਸਾਡੇ ਸਰਵੇਖਣ ਕਿੰਨੇ ਕੁ ਸੱਚ ਹੁੰਦੇ ਆ ਔਰ ਕਿਸ ਤਰੀਕੇ ਦੇ ਨਾਲ ਲੋਕੀ ਆਪਣਾ ਮਤ ਜਿਹੜਾ ਹੈ ਲੋਕਾਂ ਨੇ ਦਿੱਤਾ, ਸੋ ਕਿਸ ਤਰੀਕੇ ਦਾ ਭਵਿੱਖ ਜਿਹੜਾ ਪੰਜਾਬ ਦਾ ਹੋਣ ਜਾ ਰਿਹਾ। ਸੋ ਵੇਟ ਕਰਦੇ ਹਾਂ ਕੱਲ੍ਹ ਦੇ 4 ਤਰੀਕ ਦੇ ਮਹੱਤਵਪੂਰਨ ਵਰਡਿਕਟ ਦੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।